ਹਾਂਜੀ, ਪੰਜਾਬ ਦੇ ਲੋਕਾਂ ਨੂੰ ਵੱਡੀ ਸਹੂਲਤ ਜਿਹੜੀ ਹੈ ਉਹ ਮਿਲਣ ਜਾ ਰਹੀ ਹੈ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਕੀ ਹੈ ਅਪਡੇਟ, ਵੱਲ ਅੱਗੇ ਵਧਦੇ ਹਾਂ। ਹੁਣ ਸਰਕਾਰੀ ਸਕੂਲਾਂ ਤੇ ਹਸਪਤਾਲਾਂ ਦੇ ਵਿੱਚ ਆਮ ਲੋਕਾਂ ਨੂੰ ਮੁਫਤ 'ਚ ਚੰਗੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜੋ ਪ੍ਰਾਈਵੇਟ ਹਸਪਤਾਲਾਂ ਤੇ ਸਕੂਲਾਂ ਨੂੰ ਮਾਤ ਪਾਉਂਦੀਆਂ ਨੇ। ਅਸੀਂ ਤੁਹਾਡੀ ਮਜਬੂਰੀ ਨੂੰ ਮਰਜ਼ੀ 'ਚ ਬਦਲਣ ਲਈ ਕੰਮ ਕਰ ਰਹੇ ਹਾਂ। ਸੋ ਇਹ ਹੈ ਕਹਿਣਾ ਸੀਐਮ ਭਗਵੰਤ ਮਾਨ ਦਾ। ਤੁਸੀਂ ਵੀ ਸੁਣੋ ਉਹਨਾਂ ਨੇ ਆਪਣੀ ਲਾਈਵ ਦੇ ਵਿੱਚ ਕੀ ਕਿਹਾ। ਤੇ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਕਰ ਲਓ। ਸੋ ਕੱਲ੍ਹ ਫਿਰ ਇਸੇ ਸਮੇਂ ਇਸੇ ਚੈਨਲ ਦੇ ਉੱਤੇ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਸੁਣੋ ਕਿ ਸੀਐਮ ਭਗਵੰਤ ਮਾਨ ਨੇ ਅੱਗੇ ਕੀ ਕਿਹਾ।
ਛੱਬੀ ਜਨਵਰੀ ਤੋਂ ਇਹ ਆਰਡਰ ਕਰਤੇ ਸਾਰੇ ਸਰਕਾਰੀ ਹਸਪਤਾਲਾਂ ਦਾ, ਚਾਹੇ ਉਹ ਸਬ ਤਹਿਸੀਲ ਦਾ, ਚਾਹੇ ਤਹਿਸੀਲ ਦਾ, ਚਾਹੇ ਜ਼ਿਲ੍ਹੇ ਦਾ, ਸੀਐਮਓ ਤੇ ਐਸਐਮਓ ਜਿਹੜੇ ਵੱਡੇ ਡਾਕਟਰ ਨੇ, ਜਿਹੜੇ ਇੰਚਾਰਜ ਨੇ, ਉਹਨਾਂ ਨੂੰ ਇਹ ਆਰਡਰ ਕਰਤੇ ਕਿ ਇੱਕ ਵੀ ਦਵਾਈ ਤੁਸੀਂ ਆਪਣੀ ਪਰਚੀ ਤੇ ਉਹ ਨਹੀਂ ਲਿਖਣੀ ਜਿਹੜੀ ਬਾਹਰੋਂ ਮਿਲਦੀ ਹੋਵੇ। ਸਾਰੀਆਂ ਦਵਾਈਆਂ ਮੁਫਤ ਦੇ ਦਵਾਈਆਂ, ਕੋਈ ਜਿਹਦਾ ਪੈਸਾ ਨਹੀਂ ਲੱਗਦਾ, ਉਹ ਹਸਪਤਾਲ ਦੇ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ, ਤੁਹਾਡੇ ਸਟੋਰ 'ਚ ਹੋਣੀਆਂ ਚਾਹੀਦੀਆਂ ਨੇ। ਜੇ ਕੋਈ ਦਵਾਈ ਇਹੋ ਜਿਹੀ ਹੈ ਜਿਹੜੀ ਹੈ ਨਹੀਂ ਸਟੋਰ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਬਾਹਰ ਨਹੀਂ ਭੇਜਿਆ ਜਾਊਗਾ। ਕਿਉਂਕਿ ਪਤਾ ਸਾਨੂੰ ਜਦੋਂ ਰਿਸ਼ਤੇਦਾਰੀ 'ਚ ਕੋਈ ਜਾਂ ਪਰਿਵਾਰ 'ਚ ਕੋਈ ਬਿਮਾਰ ਹੋ ਜਾਂਦਾ ਸੀ, ਜਦੋਂ ਇੱਕ ਵਾਰੀ ਪਰਚੀ ਤੇ ਲਿਖ ਕੇ ਬਾਹਰ ਭੇਜਤੇ ਗਿਆ, ਹਜ਼ਾਰ ਦੋ ਹਜ਼ਾਰ ਨੂੰ ਤਾਂ ਗਏ। ਸੋ ਇਸ ਕਰਕੇ ਇਹ ਅਕਾਊਂਟੇਬਲ ਬਣਾ ਦਿੱਤੇ ਗਏ ਨੇ ਐਸਐਮਓ ਤੇ ਸੀਐਮਓ ਕਿ ਤੁਸੀਂ ਦਵਾਈਆਂ, ਅੱਛਾ ਜੇ ਉਹ ਦਵਾਈ ਬਾਹਰੋਂ ਮੰਗਾਉਣੀ ਪੈ ਰਹੀ ਹੈ, ਅਗਲੇ ਦਿਨ ਹੀ ਅਗਲੇ ਦਿਨ ਹੀ ਉਹ ਦਵਾਈ ਸਰਕਾਰ ਉਸ ਹਸਪਤਾਲ ਦੇ ਵਿੱਚ ਪਹੁੰਚਾਊਗੀ, ਤਾਂ ਕਿ ਅਗਲੇ ਦਿਨ ਉਸ ਦਵਾਈ ਵਾਸਤੇ ਵੀ ਬਾਹਰ ਨਾ ਜਾਣਾ ਪਵੇ। ਐਕਸਰੇ ਮਸ਼ੀਨਾਂ, ਅਲਟਰਾਸਾਊਂਡ ਦੀਆਂ ਮਸ਼ੀਨਾਂ ਸਾਰੇ ਹਸਪਤਾਲਾਂ 'ਚ ਹੋਣਗੀਆਂ। ਜੇ ਕਿਸੇ ਹਸਪਤਾਲ 'ਚ ਐਕਸਰੇ ਮਸ਼ੀਨ ਹੈ ਨਹੀਂ, ਅਲਟਰਾਸਾਊਂਡ ਦੀ ਮਸ਼ੀਨ ਹੈ ਨਹੀਂ, ਬਾਹਰ ਪ੍ਰਾਈਵੇਟ ਹਸਪਤਾਲਾਂ ਨਾਲ ਅਸੀਂ ਐਗਰੀਮੈਂਟ ਕਰ ਲਿਆ ਕਿ ਜਿਹੜਾ ਸਰਕਾਰੀ ਹਸਪਤਾਲ ਦੇ ਡਾਕਟਰ ਰਿਕਮੈਂਡ ਕਰਨਗੇ ਉਹ ਟੈਸਟ ਤੁਸੀਂ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ। ਪਰ ਇਸ ਕਰਕੇ ਇਲਾਜ ਨਹੀਂ ਰੁਕੂਗਾ ਕਿ ਟਾਈਮ ਤੇ ਐਕਸਰੇ ਨਹੀਂ ਹੋ ਸਕਿਆ ਜਾਂ ਟਾਈਮ ਤੇ ਐਮ ਆਰ ਆਈ ਨਹੀਂ ਹੋ ਸਕੀ। ਬਹੁਤ ਕੀਮਤੀ ਜਾਨਾਂ ਬਚਣਗੀਆਂ, ਕਿਉਂਕਿ ਪੰਜਾਬ ਜਿਹੜਾ ਉਹ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ, ਪੰਜਾਬ ਜਿਹੜਾ ਉਹ ਪੂਰੇ ਦੇਸ਼ ਦਾ ਅੰਗ ਰੱਖਿਅਕ ਵੀ ਹੈ, ਬਾਡੀਗਾਰਡ ਵੀ ਪੰਜਾਬ ਹੀ ਹੈ। ਕਿਉਂਕਿ ਜਦੋਂ ਆਜ਼ਾਦੀ ਵੇਲੇ ਵੀ ਕੁਰਬਾਨੀਆਂ ਸਾਡੀਆਂ ਹੀ ਅੱਸੀ ਤੋਂ ਨੱਬੇ ਪਰਸੈਂਟ, ਉਸ ਆਜ਼ਾਦੀ ਨੂੰ ਸੰਭਾਲਣ ਵੇਲੇ ਵੀ ਕੁਰਬਾਨੀਆਂ ਸਾਡੀਆਂ ਹੀ ਨੇ। ਅਸੀਂ ਤਾਂ ਫੌਜ ਦੇ ਵਿੱਚ ਅਸੀਂ ਕੁਸ਼ਤੀਆਂ ਘੋਲਾਂ ਦੇ ਵਿੱਚ, ਅਸੀਂ ਕਬੱਡੀਆਂ, ਗਿੱਧਿਆਂ, ਭੰਗੜਿਆਂ ਦੇ ਵਿੱਚ ਮੋਹਰੀ ਬੰਦੇ ਹਾਂ। ਸੋ ਸਾਨੂੰ ਤੰਦਰੁਸਤੀ ਬਹੁਤ ਜ਼ਰੂਰੀ ਹੈ। ਪੰਜਾਬ ਤੰਦਰੁਸਤ ਹੋਊਗਾ ਤਾਂ ਤਰੱਕੀ ਕਰੂਗਾ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਜਗ੍ਹਾ ਜਗ੍ਹਾ ਹਸਪਤਾਲ ਖੁੱਲ ਰਹੇ ਨੇ। ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਖੁੱਲ ਗਏ, ਤੁਹਾਡੇ ਵੀ ਨੇੜੇ ਤੇੜੇ ਕਿਤੇ ਹੋਊਗਾ ਪਿੰਡਾਂ 'ਚ ਜਾਂ ਆ ਜਾਊਗਾ। ਸ਼ਾਨਦਾਰ ਮੁਹੱਲਾ ਕਲੀਨਿਕ ਨੇ, ਆਮ ਆਦਮੀ ਕਲੀਨਿਕ ਨੇ, ਕੰਪਿਊਟਰ ਲੈ ਕੇ ਬੈਠੀਆਂ ਨੇ ਉੱਥੇ ਫਾਰਮਾਸਿਸਟ ਕੁੜੀਆਂ ਮੁੰਡੇ, ਬਕਾਇਦਾ ਤੌਰ ਤੇ ਦਵਾਈ, ਅੱਸੀ ਕਿਸਮ ਦੀਆਂ ਦਵਾਈਆਂ, ਅੱਸੀ ਤੋਂ ਨੱਬੇ, ਚਾਲੀ ਕਿਸਮ ਦੇ ਟੈਸਟ ਉੱਥੇ ਹੀ ਹੁੰਦੇ ਨੇ, ਸ਼ਹਿਰ ਜਾਣ ਦੀ ਲੋੜ ਨਹੀਂ ਪੈਣੀ। ਹੁਣ ਤੱਕ ਇੱਕ ਕਰੋੜ ਤੋਂ ਵੱਧ ਬੰਦਾ ਇਹਨਾਂ ਕਲੀਨਿਕਾਂ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਕੇ ਜਾਂ ਤਾਂ ਠੀਕ ਹੋ ਕੇ ਚਲਾ ਗਿਆ ਜਾਂ ਫਿਰ ਉਹਨੂੰ ਹਸਪਤਾਲ ਵੱਡੇ 'ਚ ਜਾਣ ਦੀ ਲੋੜ ਨਹੀਂ ਪਈ।